ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਬੂਰੀ ਮੱਝ ਦਿਖਾਉਣੀ ਹੈ, ਸੇਲ ਆ, ਡਿਟੇਲ ਇਹਦੇ ਬਾਰੇ ਪੁੱਛਦੇ ਆਓਗੇ ਕਰੀਏ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਮੇਰਾ ਹਰਮੇਲ ਸਿੰਘ, ਪੁੱਤਰ ਸਰਦਾਰ ਨਛੱਤਰ ਸਿੰਘ, ਪਿੰਡ ਵੜਵਾਲ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ ਵੀਰੇ।
ਜ਼ਿਲ੍ਹਾ ਸੰਗਰੂਰ ਆ ਗਿਆ, ਤਹਿਸੀਲ ਧੂਰੀ, ਪਿੰਡ ਵਡਲਵਾਲ।
ਵੜਵਾਲ।
ਤੇ ਮੋਬਾਈਲ ਨੰਬਰ ਆਪਣਾ ਜੀ?
ਮੋਬਾਈਲ ਨੰਬਰ ਮੇਰਾ ਹੈਗਾ 95928 14508।
95928 14508।
14508।
ਜਿਹੜੀ ਅੱਜ ਆਪਾਂ ਬੂਰੀ ਮੈਂਹ ਦੇਖੀ ਜਾਂਦੇ ਆ, ਝੋਟੀ ਪੰਚੀ ਆ ਹਲੇ, ਸੂਆ ਕਿਹੜਾ ਸੂਰੀ ਆ?
ਇਹ ਸੂਆ ਵੀਰੇ ਹੁਣ ਤੀਜਾ ਸੂ ਰਹੀ ਆ।
ਅੱਛਾ, ਰਾਈ ਨਾਲ ਤੀਸਰਾ ਸੂਆ ਸੂਰੀ ਆ।
ਹਾਂ, ਰੀਜਨਲ ਤੀਸਰਾ, ਜੇ ਆਪਾਂ ਦੂਜਾ ਕਹਿ ਦਈਏ ਚੱਲਦੀ ਦੂਜਾ ਵੀ ਆ, ਪਰ ਆਪਾਂ ਸਹੀ ਬੋਲਾਂਗੇ।
ਠੀਕ ਹੈ,
ਪਹਿਲੇ ਸੂਏ ਅਸੀਂ ਹਰਿਆਣੇ ਤੋਂ ਲਿਆਂਦੀ ਸੀ ਇਹ ਵੀਰੇ।
ਤੀਸਰਾ ਸੂਆ ਪਹਿਲੇ ਸੂਏ ਲੈ ਕੇ ਆਏ ਸੀ ਹਰਿਆਣੇ ਚੋਂ।
ਹਾਂ, ਹਰਿਆਣੇ ਚੋਂ। ਉਦੋਂ ਇਹਦੇ ਥੱਲੇ 14 ਲੀਟਰ ਦੁੱਧ ਸੀਗਾ,
14 ਲੀਟਰ ਦੁੱਧ ਆਪਾਂ ਹਰਿਆਣੇ ਚ ਪਲੂਣ ਦਾ ਮਿਣ ਕੇ ਲੈ ਕੇ ਆਏ ਸੀ।
ਪਲੂਣ ਥੱਲੇ ਸੀਗਾ।
ਠੀਕ ਹੈ,
ਪਿਛਲੇ ਸੂਏ ਇਹ 15.5 ਦੁੱਧ ਇਹਨੇ ਦਿੱਤਾ।
ਦੂਜੇ ਸੂਏ ਆਪਣੇ ਕੋਲੇ ਕਹਿੰਦਾ ਆਪਾਂ 15 ਕਿਲੋ ਤੋਂ ਉੱਪਰ ਚਲੀ ਗਈ।
ਹਾਂ, 15 ਕਿਲੋ ਤੋਂ ਉੱਪਰ ਆ
ਠੀਕ ਹੈ, ਵੀ ਉੱਥੇ 14 ਕਿਲੋ ਆਪਾਂ ਪਲੂਣ ਦਾ ਮਿਲਿਆ ਸੀ।
ਪਲੂਣ ਦਾ ਮਿਣ ਕੇ ਲੈ
ਬਾਕੀ ਆਪਣੇ ਮੰਨ ਕੇ ਚਲੋ ਸੇਵਾ ਘੱਟ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਪਰ ਆਪਣੇ ਕਿਲੋ ਵੀ 15 ਕਿਲੋ ਮੰਨ ਕੇ ਚਲੋ ਵੀ ਦੂਜੇ ਸੂਏ 15 ਤੇ ਚੱਲੀ ਆਪਣੇ।
15 ਲੀਟਰ ਦਿੰਦੀ ਰਹੀ ਹੈ ਵੀਰੇ, ਨਾਰਮਲ ਸੇਵਾ ਤੇ, ਕੋਈ ਬਹੁਤੀ ਸੇਵਾ ਤੇ ਨਹੀਂ ਹੈਗੀ।
ਠੀਕ ਹੈ, ਠੀਕ ਹੈ। ਤੇ ਐਤਕੀ ਟੀਕਾ ਕਿਹੜਾ ਲੱਗਿਆ ਇਹਦੇ?
ਐਤਕੀ ਮੈਂ ਇਹਦੇ ਟੀਕਾ ਲੱਗਿਆ ਹੋਇਆ ਲੌਂਗੋਵਾਲ ਵਾਲੇ ਬੂਰੇ ਸਾਹਨ ਦਾ, ਵਧੀਆ ਸਾਹਨ ਦਾ।
ਬੂਰਾ ਸਾਹ ਦਾ ਟੀਕਾ ਲਵਾਇਆ ਪਿਆ।
ਹਾਂ, ਵਧੀਆ ਸਾਹਨ ਦਾ।
ਠੀਕ ਹੈ, ਅੱਜ ਦਿਨ ਕਿਆ ਰਹਿ ਗਏ ਸੂਣ ਚ ਇਹਦੇ?
ਦਿਨ ਇਹਦੇ 4 ਤਰੀਕ ਨੂੰ ਪੂਰੇ ਹੁੰਦੇ ਨੇ ਵੀਰੇ,
4 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਪੂਰੇ ਹੁੰਦੇ ਨੇ ਜੀ। ਹਾਂ,
ਠੀਕ ਹੈ, ਤੇ ਕਿੰਨਾ ਕੁ ਲੰਬਾ ਟਾਈਮ ਦੁੱਧ ਦੇ ਜਾਂਦੀ ਹੈ ਜੀ ਇਹ?
ਦੁੱਧ ਇਹ ਕਾਫੀ ਲੰਮਾ ਟਾਈਮ ਦਿੰਦੀ ਆ। ਮੰਨ ਲਓ ਗੱਭਣ ਹੋਣ ਤੋਂ 7 ਮਹੀਨਿਆਂ ਤੋਂ ਉੱਤੇ ਹੀ ਦੁੱਧ ਦਿੰਦੀ ਆ ਗੱਭਣ ਹੋਣ ਤੋਂ ਬਾਅਦ।
ਕਹਿੰਦਾ ਵਾ ਸੂਣ ਤੋਂ ਸਿਰਫ 3 ਮਹੀਨੇ ਪਹਿਲਾਂ ਹਟਦੀ ਆ।
ਪਹਿਲਾਂ ਹਟਦੀ ਆ, ਉਹ ਵੀ ਆਪ ਛੱਡਦੇ ਨੇ ਵੀ ਚੱਲ ਵੀ ਜਿਵੇਂ ਆਪਾਂ ਕਹਿੰਦੇ ਨੇ ਵੀ ਅੱਗੇ ਅਗਲੇ ਸੂਏ ਨੂੰ ਵੀ ਹੋਰ ਵਧੀਆ ਦੁੱਧ ਦੇਊਗੀ।
ਠੀਕ ਹੈ, ਤੇ ਚੋਣ ਚ ਵਾ ਧਾਰਾ ਧੂਰਾ ਇਹ?
ਚੋਣ ਤਾਂ ਇੰਨਾ ਵਧੀਆ, ਮੰਨ ਲਓ ਹੱਦੋਂ ਵੱਧ ਪੋਲਾ ਤੇ ਫੈਟ ਬੜੀ ਅੱਛੀ ਆਉਂਦੀ ਇਹਦੀ, ਇਹ ਵੀ ਵੱਡੀ ਗੱਲ ਆ।
ਠੀਕ ਹੈ, ਠੀਕ। ਕਹਿੰਦਾ ਜਿਵੇਂ ਵੀਰ ਕਹਿੰਦੇ ਵੀ ਬੂਰੀ ਮੈਂ ਲੈ ਲਈ, ਇਹ ਬੂਰੀ ਦਾ ਹੈਗੇ ਨਾਲ ਗੁਣ ਵੀ ਹੈਗੇ ਇਹਦੇ ਵਿੱਚ।
ਹਾਂ, ਇਹਦੇ ਵਿੱਚ ਗੁਣ ਵੀ ਨੇ, ਨਾਲ ਇਹਦੇ ਵਿੱਚ ਤਿਲ ਵੀ ਨੇ ਪੂਰੀ ਦੇ ਵਿੱਚ।
ਬੂਰੀ ਤਿਲਾਂ ਵਾਲੀ ਝੋਟੀ ਆ ਹਨਾ।
ਹਾਂ, ਤਿਲ ਨੇਗੇ।
ਤੇ ਬੱਚਾ ਫਿਰ ਮੇਲ ਕਾਫ ਸੀ ਪਿਛਲੇ ਸਾਲੇ ਦਾ।
ਹਾਂ ਹਾਂ,
ਠੀਕ ਹੈ, ਬੱਚੇ ਆਪਾਂ ਵੇਚਤੇ ਹਨਾ, ਮਤਲਬ ਬੱਚੇ ਫਿਰ ਵਧੀਆ ਬਰੀਡਿੰਗ ਵਾਲੇ ਪਾਉਂਦੀ ਆ।
ਪੂਰੀ ਬੱਚੇ ਵਧੀਆ।
ਠੀਕ ਹੈ, ਅੱਜ ਜੇ ਆਪਾਂ ਇਹਦੀ ਗੱਲ ਕਰੀਏ ਰੇਟ ਦੀ, ਰੇਟ ਇਹਦਾ ਕੀ ਅੱਜ ਦਾ?
ਰੇਟ ਇਹਦਾ ਵੀਰੇ 1.45 ਆ, ਦੇਣ ਲੈਣ ਆਪਾਂ 1.42 ਦੀ ਜਣੀ ਦੇ ਦਾਂਗੇ।
ਠੀਕ ਹੈ, ਮਾੜਾ ਮੋਟਾ ਛੋਟ ਛੱਪਾ ਕਰ ਦਾਂਗੇ, ਤੋਰ ਦੇ ਬਾਹਰ ਨੂੰ।
ਹਾਂ, ਹੋਰ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਸੋ ਵੀਰੋ ਬੂਰੀ ਮੈਂਹ ਦੇ ਹਿਸਾਬ ਨਾਲ ਝੋਟੀ ਦੇ ਰੇਟ ਬਿਲਕੁਲ ਜਾਇਜ਼ ਆ, 1,42,000 ਰੁਪਏ ਨੇ। ਇੱਦਾਂ ਝੋਟੀ ਮੰਡੀ ਦੇ ਦੇਖੋਗੇ ਮੁੱਲ 2 ਲੱਖ ਹੋਊ, 1.80 ਹੋਊਗਾ। ਇੱਥੋਂ ਘਰੇਲੂ ਬੰਦੇ ਨੇ ਪਸ਼ੂ ਵੇਚਣਾਗਾ। ਤੇ ਵੀਰ ਨੂੰ ਆਪਾਂ ਆਫ ਕੈਮਰਾ ਪਹਿਲਾਂ ਸਮਝਾਇਆ ਵੀ ਰੇਟ ਓਨਾ ਕਰ ਜਿੰਨਾ ਚੀਜ਼ ਦੇ ਹਿਸਾਬ ਨਾਲ, ਕਿਉਂਕਿ ਜਦੋਂ ਫਾਲਤੂ ਆਪਾਂ 1.80 85 ਦੋ ਮੰਗਿਆ ਹੋਵੇ, ਉਹ ਫਿਰ ਮੰਨ ਕੇ ਚੱਲੋ ਵੀ ਸ਼ੂਟ ਨਹੀਂ ਕਰਦੀ ਗੱਲ, ਨਜ਼ਾਰਾ ਨਹੀਂ ਆਉਂਦਾ ਵੀਡੀਓ ਤੇ।
ਇੱਧਰ ਆ ਜਾ।
ਸੋ ਆਹ ਦੇਖੋ ਰੇਟ ਵੀ ਜੈਨ ਹੋਣਾ ਚੀਜ਼ ਦੇ ਅਕੋਰਡਿੰਗ। ਸਿੰਗ ਮੂੰਹ ਮੱਥਾ ਦੇਖੋ, ਸੋਹਣਾ ਕੁੰਡਾ ਸਿੰਗ ਆ, ਤੇ ਬਾਕੀ ਪਿਓਰ ਬੂਰੀ, ਤਿਲਾਂ ਵਾਲੀ ਬੂਰੀ। ਸੋ ਲੇਵਾ ਦੇਖੋ ਥੱਲੇ ਤੋਂ ਪੂਰਾ ਸੋਹਣਾ ਸਾਫ ਸੁਥਰਾ, ਕਿਸੇ ਪਾਸੇ ਹੱਥ ਧਰਾਣੀ, ਪੂਰੀ ਜਿੰਦ ਜਾਨ ਵਾਲੀ ਰਾਜੀ ਸਮੀ ਬੜੀ ਵੀ। ਤੇ ਥਣਾ ਦੇ ਵਿੱਚ ਬਿੱਥੀ ਦੇਖੋ ਇਹਦੇ, ਗਿੱਠ ਗਿੱਠ ਦੀ ਥਣਾ ਦੇ ਵਿੱਚ ਬਿੱਥੀ ਪਈ ਆ, ਕਿਸੇ ਪਾਸੇ ਹੱਥ ਧਰਾਣੀ ਤੇ ਸਾਫ ਸੁਥਰੀ ਰਾਜੀ ਸਮੀ ਬੜੀ। ਸੋ ਪਿੱਠ ਪੁੜੇ ਦੀ ਬਣਤਰ ਦੇਖੋ ਜੀ। ਤੇ ਬਾਕੀ ਥਣਾ ਦੇ ਵਿੱਚ ਬਿੱਥੀ ਵੀ, ਮੂਹਰਲੇ ਥਣਾ ਦੇ ਵਿੱਚ ਮੇਰਾ ਇਹ ਮਨ ਕਹਿੰਦਾ ਜਿੱਦੇ ਮੈਂ ਸੂਗੀ ਪੌਣੇ ਫੁੱਟ ਦੀ ਬਿੱਥੀ ਠੋਕਣੀ ਇਹਨੇ ਜਮਾ। ਸੋ ਦੇਖੋ ਲੇਵਾ ਵਗੈਰਾ ਦਾ ਨੇੜ ਤੋਂ, ਪੂਰੀ ਸਾਫ ਸੁਥਰੀ ਰਾਜੀ ਸਮੀ ਬੜੀ। ਸੋ ਥਣਾ ਦੇ ਵਿੱਚ ਬਿੱਥੀ ਬਹੁਤ ਜ਼ਿਆਦਾ ਚੰਗੀ ਹੈ। 1,42,000 ਰੁਪਏ ਦੀ ਕੀਮਤ ਆ। ਸੋ ਵੀਰੋ ਠੰਡੀ ਸੀਲ ਦੇਖ ਸਕਦੇ ਹੋ ਪੂਰੀ, ਮੰਨ ਕੇ ਚਲੋ ਪੁੱਜ ਕੇ ਸੁਨੱਖਾ ਪਾਣਾ ਝੋਟੀ ਦੇ ਵਿੱਚ। ਤੇ ਨਾਲ ਲੇਵਾ ਦੇਖੋ ਥੱਲੇ ਤੋਂ ਪੂਰਾ ਸੋਹਣਾ ਸਾਫ ਸੁਥਰਾ ਲੇਵਾ, ਜਿਵੇਂ ਇਦਾਂ ਦਾ ਲੇਵੇ ਵਾਲਾ ਪਸ਼ੂ ਮੰਨ ਕੇ ਚਲੋ ਕੋਈ ਵੇਚਦਾ ਨਹੀਂ। ਤੇ ਵੀਰ ਨੇ ਮੰਨ ਕੇ ਚੱਲੋ ਵੀ ਹੁਣ ਇੱਕ ਪਸ਼ੂ ਹੋਰ ਸੂਪਿਆ ਹੈਗਾ ਸੇਲ ਕਰਨੀ। ਤੇ ਨੰਬਰ ਬੋਲਿਓ ਬਾਈ ਜੀ ਦੁਬਾਰਾ ਆਪਣਾ।
ਆਪਣਾ ਨੰਬਰ ਹੈਗਾ ਵੀਰ ਜੀ 95928 14508।
ਪਿੰਡ ਬੜਲਵਾਲ, ਜ਼ਿਲ੍ਹਾ ਸੰਗਰੂਰ, ਧੂਰੀ ਸ਼ਹਿਰ ਦੇ ਨਜ਼ਦੀਕ ਆ ਗਿਆ ਜਮਾਨ।
ਤਹਿਸੀਲ ਧੂਰੀ ਨਜ਼ਦੀਕ ਆ ਗਿਆ।
ਠੀਕ ਹੈ,
ਪੂਰੀ ਤਸੱਲੀ ਆ ਜਾਣੀ ਜਿਹੜੀ ਗੱਲ ਆਪਾਂ ਨੇ ਕਹੀ ਆ।
ਠੀਕ ਹੈ।
ਹਾਂ
ਕਹਿੰਦਾ ਬਾਬਾ ਐਤਕੀ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਵੀ 15.5 ਆਪਾਂ ਚੋਇਆ ਵੀ 16 ਕਿਲੋ ਮੰਨ ਕੇ ਬੰਦਾ ਲੈ ਲੇ।
ਹਾਂ ਹਾਂ ਹਾਂ, ਆਰਾਮ ਨਾਲ 16 ਲੀਟਰ।
ਐਵੇਂ ਹੁਣ ਆਪਾਂ ਇਹਨੂੰ ਕਹੀਏ 20 ਦੇ ਦੂ 18 ਦੇ, ਉਹ ਵੀ ਗੱਪ ਜਲੀ ਗੱਲ ਆ
ਨਾ, ਉਹ ਨਹੀਂ ਆਪਾਂ ਕਹਿੰਦੇ ਵੀਰੇ, ਆਪਾਂ ਝੂਠ ਬੋਲਦੇ ਹੀ ਨਹੀਂ ਹੈਗੇ।
ਵੀ ਉਨੀ ਕੁ ਗੱਲ ਇਹਨੂੰ ਛੂਟ ਕਰਦੀ ਆ। ਹੁਣ ਜਿਵੇਂ ਆਪਾਂ ਕਹੀਏ ਪਿੰਡ 'ਚ ਕਹਦੇ ਵੀ ਮੈਂ ਜਹਾਜ਼ ਲੈ ਆਇਆ, ਗੱਪ ਮਾਰਦਾ।
ਹਾਂ ਬਿਲਕੁਲ, ਗੱਪ ਮਾਰਦਾ।
ਜੇ ਆਪਾਂ ਕਹੀਏ ਟਰੱਕ ਲੈ ਆਇਆ, ਹਾਂ ਵੀ ਲੈ ਆਇਆ ਹੋਊਗਾ, ਉਹ ਗੱਲ ਉਹ ਹਿਸਾਬ ਨਾਲ ਸ਼ੂਟ ਰਹਿੰਦੀ ਹੈ ਗੱਲ, ਜਾਇਜ਼ ਗੱਲ ਆ।
ਹਾਂ ਹਾਂ ਬਿਲਕੁਲ।
ਸੋ ਕਿਸੇ ਵੀਰ ਦੇ ਬੂਰੀ ਝੋਟੀ ਪਸੰਦ ਹੋਵੇ, ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ। ਨਵਾਂ ਹਾਣਾ ਜਿਹੜੇ ਘਰੇ ਜਾ ਵੜੀ ਬੂਰੀਆਂ ਤਿਆਰ ਕਰ ਦੂ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲੋਂ ਧੰਨਵਾਦ।